ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਤੇ ਵੀ ਅੱਜ ਤੁਹਾਨੂੰ ਦਿਖਾਉਣ ਆਇਆ ਸੂਰਜਮੁਖੀ। ਜੇ ਆਪਾਂ ਕਦੇ, ਮੈਂ ਤਾਂ ਪੰਜਾਬ 'ਚ ਨਹੀਂ ਦੇਖੀ ਸੀਗੀ ਲੱਗੀ ਹੋਈ ਹੈ ਨਾ, ਜਿਹੜੇ ਭੈਣ ਭਾਈਆਂ ਨੇ ਨਹੀਂ ਦੇਖੀ ਹੋਈ ਤੇ ਉਹਨਾਂ ਨੂੰ ਦਿਖਾਉਣੇ ਹੈਗੇ। ਸੂਰਜਮੁਖੀ ਦਾ ਖੇਤ ਬਹੁਤ ਸੋਹਣਾ ਲੱਗਦਾ ਹੈਗਾ। ਦੱਸਦੀ ਇੱਧਰ ਆ ਟਮਾਟਰ ਲੱਗੇ ਹੋਏ ਨੇਗੇ, ਟਮਾਟਰ ਬਹੁਤ ਜ਼ਿਆਦਾ ਲੱਗਦਾ ਹੈਗਾ ਕੈਲੀਫੋਰਨੀਆ 'ਚ। ਤੇ ਇੱਧਰ ਦੇਖੋ ਹੁਣ, ਇੱਧਰ ਦਿਖਾਉਣਾ ਤੁਹਾਨੂੰ ਮੈਂ, ਆਹ ਹੈਗਾ ਸੂਰਜਮੁਖੀ ਦਾ ਖੇਤ। ਇੱਧਰੋਂ ਸੂਰਜ ਚੜ੍ਹਿਆ ਹੋਇਆ, ਜਿੱਧਰ ਨੂੰ ਝੁਕੀ ਹੋਈ ਹੈ, ਜਿੱਧਰ ਨੂੰ ਇਹਦਾ ਮੂੰਹ ਆ ਹੁਣ। ਤੇ ਸਾਨੂੰ ਸੂਰਜਮੁਖੀ ਵੀ ਇੱਥੇ ਲੱਗਦੀ ਆ, ਬਹੁਤ ਜ਼ਿਆਦਾ ਲੱਗੀ ਹੋਈ ਹੈਗੀ, ਦੇਖ ਸਕਦੇ ਤੁਸੀਂ ਕਿੰਨੀ ਦੂਰ ਤੱਕ। ਕੈਮਰਾ ਮੈਂ ਤਾਹਾਂ ਕਰਕੇ ਹੋਰ ਦਿਖਾਉਣਾ, ਦੇਖ ਲਓ ਘੈਂਟ ਲੱਗਦੀ ਆ ਪੂਰੀ, ਬਹੁਤ ਸੋਹਣੀ ਲੱਗਦੀ ਹੈਗੀ ਇਹ ਤਾਂ। ਦੇਖ ਲਓ ਜਦੋਂ ਆਪਾਂ ਜਾਂਦੇ ਆ ਤਾਂ ਆਹ ਫੁੱਲ ਬਹੁਤ ਵੱਡੇ ਇੱਧਰੋਂ ਦਾ ਸਾਈਡ ਤੇ ਆ, ਕੱਦ ਥੋੜ੍ਹਾ ਛੋਟਾ ਹੈਗਾ। ਤੇ ਉੱਧਰੋਂ ਜੇ ਆਪਾਂ ਅੰਦਰ ਜੇ ਵਗ ਜਾਈਏ, ਮਤਲਬ ਮੈਂ ਖੜ੍ਹਾ ਨਹੀਂ ਦਿਸਣਾ, ਕੱਦ ਇਹਦਾ ਬਹੁਤ ਆ, ਬਹੁਤ ਡਬਲ ਹੈਗਾ। ਤੇ ਜਦੋਂ ਇੱਥੇ ਲੱਗਿਆ ਹੁੰਦਾ ਨਾਲ ਉੱਥੇ ਡੱਬੇ ਰੱਖ ਦਿੰਦੇ ਹੈਗੇ ਮੱਖੀਆਂ ਦੇ, ਤੇ ਮੱਖੀਆਂ ਫਿਰ ਬਹਿੰਦੀਆਂ ਨੇ, ਰਸ ਵਗੈਰਾ ਮੱਖੀਆਂ ਵੀ ਚੂਸਦੀਆਂ ਨੇ। ਇੱਥੇ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਬਹੁਤ 'ਚ। ਆਹ ਦੇਖੋ, ਜਿਵੇਂ ਆਹ ਕਿਸੇ ਜਿਹਦਾ ਵੀ ਖੇਤ ਆ ਕਿਸਾਨ ਦਾ ਲਾ ਲਓ, ਤੇ ਐਂ ਨਾਲ ਜਗ੍ਹਾ ਛੱਡੀ ਹੁੰਦੀ ਹੈਗੀ, ਜਿਵੇਂ ਆਹ ਛੱਡੀ ਹੋਈ ਹੈਗੀ, ਉਹ ਸੜਕ ਪਰਾਂ ਗੀ, ਜਿਵੇਂ ਆਪਣੇ ਖੇਤਾਂ ਵਿੱਚ ਦੀ ਇੱਥੇ ਲਾ ਲਓ ਸੜਕ ਜਾਂਦੀ ਹੁੰਦੀ ਹੈਗੀ, ਉਹ ਆਹ ਸੀ ਸੜਕ, ਆਹ ਖੜ੍ਹੀ ਹੈਗੀ ਸੜਕ। ਤੇ ਇੱਧਰ ਨਾਲ ਆਏ ਆਪਦਾ ਉਹਨਾਂ ਦਾ ਥਾਂ ਛੱਡਿਆ ਹੁੰਦਾ ਹੈਗਾ। ਜੇ ਉੱਧਰ ਮੇਰੀ ਗੱਡੀ ਖੜ੍ਹੀ ਆ, ਹੁਣ ਸਾਈਡ 'ਤੇ ਖੜ੍ਹੀ ਆ ਜਮਾਂ, ਐਂ ਨਹੀਂ ਹੈਗਾ ਕਿਸੇ ਨੂੰ ਡਿੱਕਾ ਲੱਗ ਜੂਗਾ, ਕੋਈ ਭੈਣ ਭਾਈ ਆਉਂਦਾ ਜਾਂਦਾ। ਅਤੇ ਇੱਦਾਂ ਰਾਹਦਾਰੀ ਛੱਡੀ ਹੁੰਦੀ ਹੈ ਇਹਨਾਂ ਦੀ ਆਪਦੀ ਖੇਤ ਵਾਲੇ ਦੀ, ਕਿਉਂ ਜਗ੍ਹਾ ਇੱਥੇ ਖੁੱਲ੍ਹੀ ਡੁੱਲੀ ਹੈਗੀ ਇਹਨਾਂ ਲਵੇ ਕਿਸਾਨਾਂ ਕੋਲੇ, ਹੈ ਨਾ। ਦੇਖੋ ਮੱਖੀਆਂ ਪੂਰੀਆਂ ਉੱਡੀਆਂ ਫਿਰਦੀਆਂ ਬਾਈ ਓਏ, ਦੇਖ ਸਕਦੇ ਹੋ ਤੁਸੀਂ। ਗਰਮੀ ਪੂਰੀ ਹੈਗੀ ਇਸ ਵਕਤ ਕੈਲੀਫੋਰਨੀਆ 'ਚ, ਜਮਾਂ ਪੰਜਾਬ ਵਾਂਗੂ ਹੈਗਾ ਕੰਮ। ਜਿਹੜਾ ਆਹ ਏਰੀਆ ਇੱਥੇ ਝੋਨਾ ਘੱਟ ਲੱਗਦਾ ਹੈਗਾ, ਲਾ ਲਓ ਜਿਹੜੇ ਖੇਤਾਂ 'ਚ ਜਿਵੇਂ ਫਸਲਾਂ ਲੱਗਦੀਆਂ ਨੇ ਉਹੀ ਲਾਉਂਦੇ ਆ, ਐਂ ਨਹੀਂ ਹੈਗੇ ਵੀ ਹਰੇਕ ਥਾਂ ਵੀ ਝੋਨਾ ਲਾ ਦਿੰਦਾ, ਹਰੇਕ ਥਾਂ ਵੀ ਕਣਕ। ਤੇ ਹੋਰ ਦਿਖਾਵਾਂ ਤੁਹਾਨੂੰ, ਆਹ ਦੇਖੋ ਖਾਲ, ਖਾਲ 'ਚ ਆਹ ਦੇਖੋ, ਆਹ ਸੀ ਇਹਨਾਂ ਦਾ ਖਾਲ, ਪਾਣੀ ਆਉਂਦਾ ਗਾ। ਤੇ ਉਹ ਜਿਵੇਂ ਆਪਾਂ ਪਾਈਪ ਸਿੱਟ ਕੇ ਪਾਣੀ ਪਾ ਦਿੰਦੇ ਹਾਂ ਵਾਹਨ 'ਚ, ਉਹ ਉਹਨਾਂ ਦਾ ਪਾਈਪ ਸਿੱਟਿਆ ਹੋਇਆ, ਇੱਕ ਆਹ ਸਿੱਟੀ ਖੜ੍ਹਿਆ ਇੱਥੇ, ਤੇ ਇੱਥੇ ਥੋੜ੍ਹਾ ਜਿਹਾ ਲਾਈ ਖੜ੍ਹਿਆ, ਇਹ ਨੱਕਾ ਜਿਹਾ ਬਣਾਈ ਖੜ੍ਹਿਆ ਥੋੜ੍ਹਾ ਜਿਹਾ। ਆਹ ਦੇਖੋ ਇੱਥੇ ਥੋੜ੍ਹਾ ਨੱਕਾ ਜਿਹਾ ਬਣਾਈ ਖੜ੍ਹੇ ਹੈਗੇ, ਹੈਂ ਪਾਈਪ ਦੱਬੀ ਖੜ੍ਹਿਆ ਸਾਰੇ। ਆਹ ਵੀ ਪਾਈਪ ਸਿੱਟਿਆ ਹੋਇਆ ਹੈਗਾ ਪਾਣੀ ਲਾਉਣ ਨੂੰ ਵੀ ਨੱਕਾ ਉੱਥੇ ਲਾਉਣ ਨਾਲੋਂ। ਤੇ ਇੱਧਰ ਹੋਰ ਵੀ ਦੇਖ ਸਕਦੇ ਹੋ ਤੁਸੀਂ, ਦੂਰ ਤੱਕ ਐਂ ਨੱਕੇ ਜਿਹੇ ਬਣਾਏ, ਜਿਵੇਂ ਉਹ ਪਹਿਲਾਂ ਦਿਖਾਇਆ ਹੈਗਾ, ਐਂ ਨੱਕੇ ਜਿਹੇ ਬਣਾਏ ਤੇ ਐਂ ਪਾਈਪ ਸਿੱਟੇ ਹੋਏ ਹੈਗੇ।
ਇੱਧਰ ਪਾਣੀ ਲੱਗਦਾ ਪਿਆ ਹੈਗਾ। ਇਹ ਐਂ ਜੇ ਲੱਗਦਾ ਜਿਵੇਂ ਆਪਣੇ ਬਰਸੀਨ ਜਿਹਾ ਨਹੀਂ ਹੁੰਦਾ, ਉੱਦਾਂ ਦੀ ਕੋਈ, ਉੱਦਾਂ ਦਾ ਕੁਛ ਇਹ ਹੈ। ਕੱਖ ਕੁੱਖ ਹੀ ਨੇ ਤਾਂ ਪਸ਼ੂਆਂ ਨੂੰ ਪਾਉਣ ਵਾਸਤੇ, ਬਰਸੀਨ ਦੀ ਨਸਲ ਜਿਹੀ ਚੋਂ ਲੱਗਦਾ ਹੈਗਾ। ਦੇਖ ਸਕਦੇ ਹੋ ਭਰਾਵੋ, ਐਦਾਂ ਹੁੰਦਾ ਖੇਤਾਂ ਦਾ ਮਾਹੌਲ ਇੱਥੇ। ਆਹ ਆਪਾਂ ਖੇਤਾਂ 'ਚ ਖੜ੍ਹੇ ਹਾਂ ਹੁਣ, ਸਾਰਾ ਖੇਤਾਂ, ਖੇਤੀ ਵਾਲਾ ਏਰੀਆ ਹੈਗਾ ਇਹ। ਦੇਖੋ, ਤੇ ਸੂਰਜਮੁਖੀ ਵਧੀਆ ਨਾ। ਉਧਰ ਜਿਵੇਂ ਤੁਹਾਨੂੰ ਦਿਖਾਇਆ ਸੀਗਾ, ਉਹ ਪਰਾਂ ਉਹ ਟਮਾਟਰ ਦਾ ਖੇਤ ਹੈਗਾ, ਉੱਥੇ ਟਮਾਟਰ ਹੁੰਦਾ ਹੈਗਾ। ਟਮਾਟਰ ਬਹੁਤ ਜ਼ਿਆਦਾ ਹੁੰਦਾ ਇੱਥੇ, ਜਿੱਥੇ ਮੈਂ ਕੈਲੀਫੋਰਨੀਆ 'ਚ ਰਹਿਣਾ ਗਾ, ਇੱਥੇ ਸਾਰੀਆਂ ਫਸਲਾਂ ਹੁੰਦੀਆਂ ਨੇ ਲਾ ਲਓ। ਇੱਥੇ ਕਣਕ ਵੀ ਹੁੰਦੀ ਆ, ਝੋਨਾ ਵੀ ਹੁੰਦਾ, ਮੱਕੀ ਵੀ ਹੁੰਦੀ ਹੈਗੀ, ਜਿਵੇਂ ਆਹ ਸੂਰਜਮੁਖੀ ਦਿਖਾਇਆ ਹੋਇਆ। ਤੇ ਆਹ ਆਪਾਂ ਕਹਿ ਲਈਏ ਬਰਸੀਨ ਵਾਂਗੂ ਜਿਵੇਂ ਕੱਖ ਬੀਜੇ ਹੋਏ ਨੇ। ਉਹ ਜਿਹੜੀ ਮੱਕੀ ਉਹਦੀ ਪਾਈ ਸੀ ਰੀਲ, ਜੇ ਕਿਸੇ ਨੇ ਨਹੀਂ ਦੇਖੀ ਉਹਦੀ ਦੇਖ ਸਕਦਾ। ਮੱਕੀ ਵੀ ਬਹੁਤ ਵਧੀਆ ਹੁੰਦੀ ਆ, ਸਾਰੀ ਬੀਜਦੇ ਆ ਪਸ਼ੂਆਂ ਪਸ਼ੂਆਂ ਵਾਸਤੇ। ਇਹ ਦਿਖਾਉਣਾ ਜੀ ਭਰਾਵੋ ਤੁਹਾਨੂੰ ਮਾਹੌਲ ਆਲੇ ਦੁਆਲੇ ਦੇਖੋ। ਹੁਣ ਭੈਣ ਭਾਈ ਨਾ ਕੋਈ ਕਮੈਂਟ ਕਰ ਦਿਓ ਵੀ ਇੱਥੇ ਖੇਤਾਂ 'ਚ ਕੋਈ ਦਰਖਤ ਨਹੀਂ ਹੁੰਦਾ, ਤੇ ਜੇ ਦਰਖਤ ਦੇਖਣੇ ਉਹ ਵੀ ਆਪਣੇ ਚੈਨਲ ਤੇ ਜਾ ਕੇ ਦੇਖ ਲਓ, ਰੀਲ 'ਚ ਪਾਇਆ ਹੋਇਆ ਹੈਗਾ। ਦਰਖਤ ਇਹ ਖੇਤਾਂ 'ਚ ਨਹੀਂ ਲਾਉਂਦੇ ਵੀ ਥਾਂ ਥਾਂ ਤੇ ਉਹੀ ਦਰਖਤ ਲਾਈ ਜਾਣ। ਘਰਾਂ ਸਾਹਮਣੇ, ਹਰੇਕ ਘਰ ਸਾਹਮਣੇ ਇੱਕ ਦਰਖਤ ਘੱਟੋ ਘੱਟ ਲੱਗਿਆ ਹੋਇਆ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।